ਸਾਡੇ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਸਹਿਬਾਨ ਸਾਡੇ ਨਾਲ ਆਈ ਹੋਈ ਕਾਲੀਦਾਲ ਵਾਰਸ ਪੰਜਾਬ ਪਾਰਟੀ ਦੇ ਲੀਡਰ ਸਹਿਬਾਨ ਅਤੇ ਸਮੁੱਚੇ ਤੌਰ ਤੇ ਸੌਆਂ ਦੀ ਗਿਣਤੀ ਦੇ ਵਿੱਚ ਵੱਖ-ਵੱਖ ਪਾਰਟੀਆਂ ਤੋਂ ਖਾਸ ਕਰਕੇ ਅਜਨਾਲੇ ਹਲਕੇ ਤੋਂ ਬਹੁਤ ਵੱਡੀ ਤਦਾਦ ਦੇ ਵਿੱਚ ਅੱਜ ਸੰਗਤ ਇਸ ਪ੍ਰੈਸ ਕਾਨਫਰੰਸ ਤੇ ਆਈ ਹੈ ਤੇ ਉਹਦੇ ਨਾਲ ਹੀ ਡੇਰਾ ਬਾਬਾ ਨਾਨਕ ਤੋਂ ਵੀ ਸਾਡੇ ਵਿੱਚ ਦੂਸਰੀਆਂ ਪਾਰਟੀਆਂ ਤੋਂ ਜਿਹੜੀਆਂ ਛੱਡ ਕੇ ਸਾਡੀ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਪਾਰਟੀ ਆ ਉਹਦੇ ਵਿੱਚ ਸ਼ਾਮਲ ਹੋਣ ਲਈ ਆਏ ਨੇ ਸੋ ਮੈਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਅਸੀ 4 ਦਿਨ ਹੋਏ ਪਹਿਲਾ ਵੀ ਤੁਹਾਡੇ ਕੋਲ ਆਏ ਸੀ ਤੁਹਾਡੇ ਦਰਸ਼ਨ ਕਰਨ ਲਈ ਸੰਗਤ ਨੂੰ ਨਾਲ ਲੈ ਕੇ ਉਸ ਦਿਨ ਰਾਜਾ ਸੰਸੀ ਤੋਂ ਬਹੁਤ ਵੱਡੀ ਤਦਾਦ ਦੇ ਵਿੱਚ ਲੋਕਾਂ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਜੁੜਨ ਦੇ ਲਈ ਫੈਸਲਾ ਕੀਤਾ ਸੀ ਔਰ ਮੈਂ ਸਮਝਦਾ ਕਿ ਇਹ ਜਿਹੜੀ ਉਸ ਦਿਨ ਮਹਮ ਸ਼ੁਰੂ ਹੋਈ ਸੀ ਉਹ ਮਹਮ ਨਾਲ ਲੱਗਦੇ ਅਜਨਾਲਾ ਹਲਕੇ ਵਿੱਚ ਵੀ ਉਹ ਪਹੁੰਚ ਗਈ ਹੈ ਉਥੋਂ ਬਹੁਤ ਵੱਡੀ ਤਦਾਦ ਦੇ ਵਿੱਚ ਅੱਜ ਸੰਗਤ ਤੁਹਾਡੇ ਕੋਲ ਇੱਥੇ ਆਈ ਆ ਇਹ ਗੱਲ ਦੱਸਣ ਲਈ ਕਿ ਅਸੀਂ ਪੰਜਾਬ ਦੇ ਅੰਦਰ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਨੂੰ ਕਿੰਨਾ ਪਿਆਰ ਕਰਦੇ ਆ ਔਰ ਇਹਨਾਂ ਦੇ ਮਨਾਂ ਵਿੱਚ ਇੱਕ ਉਹ ਇੱਕ ਬੜਾ ਵੱਡਾ ਵਿਸ਼ਵਾਸ ਹੈ ਕਿ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਉਹ ਹਮੇਸ਼ਾ ਹੀ ਪੰਥ ਤੇ ਪੰਜਾਬ ਦੇ ਨਾਲ ਖੜੀ ਰਹੂਗੀ ਇਸ ਕਰਕੇ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਤੁਹਾਡੇ ਨਾਲ ਚੱਲਾਂਗੇ ਸੋ ਉਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬਹੁਤ ਸਾਰੇ ਜਾਂ ਸੰਗਤਾਂ ਜਿਹੜੀਆਂ ਆਮ ਆਦਮੀ ਪਾਰਟੀ ਵਿੱਚੋਂ ਇੱਧਰ ਸ਼ਾਮਲ ਹੋ ਰਹੀਆਂ ਉਹਦਾ ਕਾਰਨ ਹੈ ਕਿ ਜਿਸ ਵੇਲੇ 2022 ਦੇ ਵਿੱਚ ਇਹ ਪਾਰਟੀ ਸੱਤਾ ਵਿੱਚ ਆਈ ਸੀ ਤਾਂ ਉਸ ਵੇਲੇ ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਸੀ ਜਿਹੜੇ ਚਾਹੁੰਦੇ ਸੀ ਕਿ ਕਾਂਗਰਸ ਤੇ ਅਕਾਲੀ ਦਲ ਬਾਦਲ ਭਾਜਪਾ ਤੋਂ ਸਾਡਾ ਛਟਕਾਰਾ ਹੋ ਜਾਏ ਉਹਨਾਂ ਨੇ ਉਸ ਪਾਰਟੀ ਲਈ ਬਹੁਤ ਵੱਡੀ ਮਿਹਨਤ ਕਰਕੇ ਉਹਨਾਂ ਨੂੰ ਇਸ ਪੰਜਾਬ ਦੇ ਰਾਜ ਭਾਗ ਤੇ ਬਿਠਾ ਲਿਆ ਸੀ ਪਰ ਇਹ ਸਾਰੇ ਵੀਰ ਜਿਹੜੇ ਮਨਾ ਵਿੱਚ ਬਲਬਲੇ ਲੈ ਕੇ ਤੁਰੇ ਸੀ ਕੀ ਅਸੀਂ ਪੰਜਾਬ ਨੂੰ ਬਚਾਉਣਾ ਪੰਜਾਬ ਤੋਂ ਸਵਾਰਨਾ ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਇਹ ਆਮ ਆਦਮੀ ਪਾਰਟੀ ਦਿੱਲੀ ਤੋਂ ਚੱਲਣ ਵਾਲੇ ਉਹਨਾਂ ਹੁਕਮਰਾਨਾਂ ਦੀ ਆ ਜਿਨ੍ਹਾਂ ਨੂੰ ਪੰਜਾਬ ਦੇ ਨਾਲ ਕੋਈ ਵਾਅਵਾਸਤਾ ਨਹੀਂ ਜਿਨ੍ਹਾਂ ਨੂੰ ਪੰਜਾਬ ਦੇ ਨਾਲ ਕੋਈ ਪਿਆਰ ਨਹੀਂ ਉਹਨਾਂ ਲਈ ਪੰਜਾਬ ਦੇ ਚਾਹੇ ਉਹ ਇਸ ਪਾਰਟੀ ਦੇ ਸੇਵਾਦਾਰ ਹੋਣ ਜਾਂ ਪਾਰਟੀ ਦੇ ਮੁੱਦੇ ਹੋਣ ਉਹਨਾਂ ਦਾ ਕੋਈ ਗੱਲ ਉਹਨਾਂ ਦੇ ਬੰਨ ਵਿੱਚ ਪੰਜਾਬ ਲਈ ਨਹੀਂ ਹੈ ਜੀ ਸੋ ਇਹ ਸਾਰੇ ਵੀਰਾਂ ਨੇ ਇੱਕੇ ਫੈਸਲਾ ਕੀਤਾ ਕਿ ਸਾਨੂੰ ਪੰਜਾਬ ਦੀ ਖੇਤਰੀ ਪਾਰਟੀ ਉਹ ਪਾਰਟੀ ਚਾਹੀਦੀ ਆ ਜਿਹੜੀ ਸੈਂਟਰ ਤੋਂ ਚੱਲਣ ਵਾਲੀਆਂ ਕੇਂਦਰ ਤੋਂ ਚੱਲਣ ਵਾਲੀਆਂ ਕਿਸੇ ਵੀ ਪਾਰਟੀ ਦੇ ਨਾਲ ਜਿਹਦਾ ਸਬੰਧ ਨਾ ਹੋਵੇ ਕਿਉਂਕਿ ਸਾਨੂੰ ਪਤਾ ਹੈ ਕਿ ਪੰਜਾਬ ਆਉਣ ਵਾਲੇ ਸਮੇਂ ਵਿੱਚ ਤਾਂ ਬਚੂਗਾ ਜੇ ਇੱਥੋਂ ਦੀ ਉਹ ਧਿਰ ਹੋਵੇ ਜੇ ਦਾ ਮੂਹ ਦਿੱਲੀ ਨੂੰ ਛੱਡ ਕੇ ਪੰਜਾਬ ਵੱਲ ਹੋਵੇ ਸੋ ਤੁਸੀਂ ਸਾਰੇ ਅੱਜ ਅਸੀਂ ਤੁਹਾਨੂੰ ਇਹਨਾਂ ਵੀਰਾਂ ਨੂੰ ਇੱਥੇ ਮਿਲਾਉਣ ਆਏ ਆ ਬਹੁਤ ਸਾਨੂੰ ਖੁਸ਼ੀ ਆ ਇਸ ਗੱਲ ਦੀ ਕਿ ਇਹਨਾਂ ਨੇ ਅਕਾਲੀ ਦਲ ਵਾਰਿਸ ਪੰਜਾਬ ਦੇ ਵਿੱਚ ਇੱਕ ਭਰੋਸੇਯੋਗਤਾ ਆਪਣੀ ਉਹ ਪ੍ਰਗਟ ਕੀਤੀ ਆ ਔਰ ਸਾਨੂੰ ਇਹ ਅਹਿਸਾਸ ਦਵਾਇਆ ਕਿ ਜਿਹੜੀ ਤਰਨਤਾਰਨ ਦੀ ਇਲੈਕਸ਼ਨ ਆ ਉਹਦੇ ਵਿੱਚ ਵੀ ਇਹ ਸਾਰੀ ਦੀ ਸਾਰੀ ਸੰਗਤ ਉੱਥੇ ਪਹੁੰਚ ਕੇ ਜਿਹੜਾ ਸਾਡਾ ਪੰਥਕ ਕੈਂਡੀਡੇਟ ਆ ਭਾਈ ਮਨਦੀਪ ਸਿੰਘ ਜੀ ਉਹਦਾ ਸਮਰਥਨ ਵੀ ਕਰਨਗੇ ਉਹਦੇ ਲਈ ਦਿਨ ਰਾਤ ਜਿੰਨੇ ਦਿਨ ਇਲੈਕਸ਼ਨ ਨਹੀਂ ਹੁੰਦੀ ਉੱਥੇ ਜਾ ਕੇ ਕੰਮ ਵੀ ਕਰਨਗੇ ਔਰ ਪੰਜਾਬ ਦੇ ਅੰਦਰ 227 ਦੇ ਅੰਦਰ ਇੱਕ ਬਦਲਮਾ ਪੰਜਾਬ ਦਾ ਰਾਜ ਭਾਗ ਦੇਣ ਦੇ ਲਈ ਇਹ ਬਹੁਤ ਵੱਡਾ ਕੰਮ ਵੀ ਕਰਨਗੇ ਸੋ ਇਹਦੇ ਲਈ ਜੀ ਆਇਆਂ ਨੂੰ ਇਸ ਪਾਰਟੀ ਚ ਅਸੀਂ ਸਵਾਗਤ ਕਰਦੇ ਆਂ ਇਹ ਸਾਰੇ ਜਿੰਨੇ ਸਾਡੇ ਹਲਕੇ ਨੇ ਇਹਨਾਂ ਵਿੱਚ ਪਹਿਲਾਂ ਵੀ ਸਾਡੇ ਸੇਵਾਦਾਰ ਉੱਥੇ ਕੰਮ ਕਰ ਰਹੇ ਨੇ ਬਹੁਤ ਔਰ ਤਨ ਤਨਦੇਹੀ ਦੇ ਨਾਲ ਪਹਿਲਾਂ ਉਹਨਾਂ ਨੇ ਹੜਾਂ ਵਿੱਚ ਸੇਵਾ ਕੀਤੀ ਔਰ ਹੁਣ ਵੀ ਪਾਰਟੀ ਦੀਆਂ ਉਹ ਸਵਾਮਾਂ ਨਿਰੰਤਰ ਚੱਲ ਰਹੀਆਂ ਨੇ ਸੋ ਸਾਡੇ ਸਾਰੇ ਵੀਰਾਂ ਦਾ ਜਿਹੜੇ-ਜਿਹੜੇ ਸਾਡੇ ਹਲਕਿਆਂ 'ਚੋਂ ਆਏ ਆ ਉਹਨਾਂ ਦਾ ਉੱਥੇ ਕਾਫਲਾ ਵੱਡਾ ਹੋਇਆ ਸੋ ਸਾਨੂੰ ਪੂਰਨ ਵਿਸ਼ਵਾਸ ਆ ਕਿ ਇਹ ਸਾਰੇ ਜਣੇ ਰਲ ਕੇ ਜਿਹੜੀਆਂ ਸਾਡੀਆਂ ਭਾਵਨਾਵਾਂ ਨੇ ਪੰਥ ਤੇ ਪੰਜਾਬ ਦੀਆਂ ਉਹਨਾਂ ਨੂੰ ਜਰੂਰ ਪੂਰੀਆਂ ਕਰਨਗੇ ਸੋ ਮੈਂ ਸੰਗਤ ਬਹੁਤ ਆਈ ਆ ਸਾਰਿਆਂ ਦਾ ਮੈਂ ਇੱਥੇ ਤੁਹਾਨੂੰ ਨਾ ਅਨਾਉਂਸ ਨਹੀਂ ਕਰ ਸਕਦਾ ਤੇ ਮੈਂ ਇਹਨਾਂ ਵੀਰਾਂ ਨੂੰ ਵੀ ਇੱਕ ਗੱਲ ਕਹਿਣੀ ਚਾਹਨਾ ਤੁਸੀਂ ਕੋਈ ਵੀ ਮਹਿਸੂਸ ਨਾ ਕਰਿਓ ਜੇ ਸਾਡੇ ਤੋਂ ਕਿਸੇ ਦਾ ਨਾਂ ਨਾ ਲਿਆ ਹੋਇਆ ਕਿਉਂਕਿ ਇੰਨੇ ਨਾਂ ਆਪਾਂ ਬੋਲ ਨਹੀਂ ਸਕਦੇ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਸਤਿਕਾਰਯੋਗ ਹੋ ਤੁਹਾਡਾ ਸਾਰਿਆਂ ਦਾ ਸਾਡੇ 'ਚ ਵਿਸ਼ਵਾਸ ਕਰਨਾ ਇੱਕ ਛੋਟੀ ਗੱਲ ਨਹੀਂ ਇਹ ਬਹੁਤ ਵੱਡੀ ਗੱਲ ਹੈ ਤੁਹਾਡਾ ਸਾਰਿਆਂ ਦੀ ਮਾਣ ਇੱਜ਼ਤ ਸਤਿਕਾਰ ਆਉਣ ਵਾਲੇ ਸਮੇਂ ਵਿੱਚ ਪਾਰਟੀ ਦੇ ਅੰਦਰ ਇਸੇ ਤਰ੍ਹਾਂ ਕੀਤਾ ਜਾਊਗਾ ਪਰ ਆਪਾਂ ਇੱਕ ਗੱਲ ਦਾ ਇੱਕ ਜਜਬਾ ਲੈ ਕੇ ਚੱਲਣਾ ਆਉਣ ਵਾਲੇ ਸਮੇਂ ਚ ਕਿ ਆਪਾਂ ਪੰਜਾਬ ਨੂੰ ਬਚਾਉਣਾ ਇਹ ਪੰਜਾਬ ਨੂੰ ਕਿਤੇ ਬਰਬਾਦ ਹੁੰਦਾ ਆਪਾਂ ਨਹੀਂ ਦੇਖ ਸਕਦੇ ਸਾਡੀ ਨੌਜਵਾਨੀ ਨੂੰ ਨਸ਼ਿਆਂ ਚੋਂ ਕੱਢਣਾ ਔਰ ਸਾਡੀ ਜਿਹੜੇ ਪੰਜਾਬ ਦਾ ਅੱਜ ਕਰੋੜਾਂ ਕਿੰਨਾ ਕਰਜ਼ਾ ਸਿਰ ਤੇ ਚੜ ਗਿਆ ਉਹਨੂੰ ਆਪਾਂ ਆਪਣੇ ਸਿਰ ਤੋਂ ਲਾਉਣਾ ਆਪਣੀ ਜਿਹੜੀ ਸਾਡੀ ਅਨਐਮਪਲੋਇਮੈਂਟ ਹੈ ਇਸ ਸੂਬੇ ਦੀ ਉਹਨੂੰ ਆਪਾਂ ਕਿੱਦਾਂ ਠੀਕ ਕਰਨਾ ਆਪਣੇ ਬੱਚੇ ਇੱਥੋਂ ਦੇ ਹਾਲਾਤਾਂ ਨੂੰ ਮਾੜਿਆਂ ਨੂੰ ਦੇਖ ਕੇ ਜਿਹੜੇ ਬਾਹਰਲੇ ਦੇਸ਼ਾਂ ਨੂੰ ਭੱਜ ਰਹੇ ਆ ਉਹਨਾਂ ਨੂੰ ਆਪਾਂ ਇਸ ਧਰਤੀ ਤੇ ਕਿੱਦਾਂ ਬਚਾ ਕੇ ਰੱਖਣਾ ਉਹ ਆਪਣਾ ਸਾਰਿਆਂ ਦਾ ਕੰਮ ਹੋਣਾ ਸਾਡੇ ਲਈ ਇਹ ਧਰਤੀ ਇੱਕ ਮਹਾਨ ਧਰਤੀ ਆ ਅਸੀਂ ਇਹਨੂੰ ਤਲਾਂਜਲੀ ਦੇ ਕੇ ਕਿਤੇ ਨਹੀਂ ਜਾ ਸਕਦੇ ਸੋ ਇਹ ਸਾਰੇ ਜਿੰਨੇ ਵੀ ਰ ਇੱਥੇ ਖੜੇ ਨੇ ਇਹ ਮਨ ਵਿੱਚ ਇੱਕ ਇਹ ਸਾਰੇ ਬਲਬਲੇ ਲੈ ਕੇ ਬੈਠੇ ਨੇ ਸੋ ਅਸੀਂ ਬਿਲਕੁਲ ਸਾਰੇ ਜਣੇ ਰਲ ਕੇ ਇਸ ਪੰਜਾਬ ਲਈ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਾਂਗੇ ਸੋ ਮੈਂ ਵੀਰਾਂ ਨੂੰ ਇਹ ਜਿਹੜੇ ਸਾਡੇ ਕੋਲ ਵੀਰ ਆਏ ਨੇ ਕੁਝ ਉਹਨਾਂ ਦੇ ਨਾਂ ਤੁਹਾਨੂੰ ਦੱਸ ਦਿੰਨਾ ਸਾਡੇ ਕੋਲ ਸਭ ਤੋਂ ਪਹਿਲਾਂ ਸਰਦਾਰ ਚੰਨਣ ਸਿੰਘ ਜੀ ਖਾਲਸਾ ਸਾਬਕਾ ਡਾਇਰੈਕਟਰ ਪੰਜਾਬ ਐਗਰੀ ਐਗਰੀ ਸਪੋਰਟਸ ਕਾਰਪੋਰੇਸ਼ਨ ਇਹ ਡੇਰਾ ਬਾਬਾ ਨਾਨਕ ਤੋਂ ਆਏ ਨੇ ਇਹਨਾਂ ਨੇ ਵੀ ਪਾਰਟੀ ਨੂੰ ਛੱਡਿਆ ਔਰ ਇਹਨਾਂ ਦੇ ਨਾਲ ਵੀ ਇਹਨਾਂ ਦੇ ਸਾਥੀ ਆਏ ਨੇ ਔਰ ਇਹ ਆਮ ਆਦਮੀ ਪਾਰਟੀ ਵਿੱਚ ਪਹਿਲਾਂ ਕੰਮ ਕਰਦੇ ਸੀ ਡਟ ਕੇ ਸੋ ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਸਾਡੀ ਪਾਰਟੀ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ ਹੈ ਔਰ ਦੂਸਰੇ ਨੰਬਰ ਤੇ ਸਰਦਾਰ ਚਰਨਜੀਤ ਸਿੰਘ ਜੀ ਗਾਲਬ ਇਹਨਾਂ ਨੇ ਮੇਰੇ ਨਾਲ ਬੈਠੇ ਨੇ ਇਹਨਾਂ ਦੀ ਬਹੁਤ ਵੱਡੀ ਜਥੇਬੰਦੀ ਦੇਖੋ ਕਿੰਨੇ ਪਿੰਡਾਂ ਦੇ ਵਿੱਚ ਸੋਆਂ ਦੀ ਤਦਾਦ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਪਹੁੰਚੇ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਨਾਲੇ ਹਲਕੇ ਦੇ ਵਿੱਚ ਇੱਕ ਬਹੁਤ ਵੱਡੀ ਕਾਨਫਰੰਸ ਵੀ ਕਰਨਗੇ ਉੱਥੇ ਬਾਕੀ ਦੀ ਸਾਰੀ ਸੰਗਤ ਵੀ ਸ਼ਾਮਲ ਹੋਊਗੀ ਇਹਨਾਂ ਦਾ ਸਾਡੇ ਕੋਲ ਆਉਣ ਤੇ ਬਹੁਤ ਬਹੁਤ ਧੰਨਵਾਦ ਇਹ ਸਾਫ ਦਾ ਸਰਪੰਚ ਪਿੰਡ ਗਾਲਬ ਦੇ ਵੀ ਨੇ ਤੇ ਵਿਧਾਨ ਸਭਾ ਹਲਕਾ ਜਨਾਲਾ ਤੋਂ ਸੰਯੁਕਤ ਸੰਘਰਸ਼ ਪਾਰਟੀ ਪੰਜਾਬ ਵੱਲੋਂ 2022 ਦੀਆਂ ਚੋਣਾਂ ਵਿੱਚ ਇਹਨਾਂ ਨੇ ਇਲੈਕਸ਼ਨ ਵੀ ਲੜੀ ਸੀ ਸੋ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ ਇਹਨਾਂ ਦੀ ਬਹੁਤ ਸਾਰਾ ਕਬੱਡੀ ਜਥੇਬੰਦੀ ਆ ਇੱਥੇ ਕਿਸਾਨਾਂ ਦੀ ਜਥੇਬੰਦੀ ਉਹ ਜਥੇਬੰਦੀ ਦਾ ਨਾਂ ਹੈਗਾ ਭਾਰਤੀ ਕਿਸਾਨ ਮਜ਼ਦੂਰ ਜੁਨੀਅਨ ਸੋ ਉਹਦੇ ਸੂਬਾ ਜਨਰਲ ਸਕੱਤਰ ਵੀ ਨੇ ਔਰ ਮੈਂ ਧੰਵਾਦ ਕਰਦਾ ਇਸ ਸਮੂਚੀ ਕਿਸਾਨ ਜਥੇਬੰਦੀ ਨੇ ਇੱਕ ਇਹ ਫੈਸਲਾ ਲਿਆ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਲ ਵੀ ਚੱਲਣਾ ਔਰ ਜਿਹੜੀ ਇਹ ਤਰਨ ਤਾਰਨ ਦੀ ਚੋਣ ਆ ਇਹਦੇ ਵਿੱਚ ਵੀ ਜਿੱਥੇ ਜਿੱਥੇ ਇਹਨਾਂ ਦੇ ਸੇਵਾਦਾਰ ਬੈਠੇ ਨੇ ਉਹ ਇਸ ਜਿਹੜੀ ਇਲੈਕਸ਼ਨ ਆ ਉਹਦੇ ਵਿੱਚ ਭਾਈ ਮਨਦੀਪ ਸਿੰਘ ਦਾ ਸਾਥ ਦੇਣਗੇ ਔਰ ਉਹ ਇਲੈਕਸ਼ਨ ਦੇ ਵਿੱਚ ਕੰਮ ਕਰਨਗੇ ਸੋ ਇਹਨਾਂ ਦੀ ਬੜੀ-ਬੱਡੀ ਐ ਜੂਨੀਅਨ ਆ ਜਥੇਬੰਦੀ ਆ ਇਹਦੇ ਵਿੱਚ ਉਹ ਸਾਰੇ ਹੀ ਅੱਜ ਬਹੁਤ ਸਾਰੇ ਉਹਦੇ ਵਿੱਚੋਂ ਵੀਰ ਇੱਥੇ ਆਏ ਨੇ ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਸੋ ਉਸ ਤੋਂ ਅੱਗੇ ਭਾਈ ਸੁਖਵਿੰਦਰ ਸਿੰਘ ਅਜਨਾਲਾ ਇਹ ਕਾਂਗਰਸ ਪਾਰਟੀ ਨੂੰ ਛੱਡ ਕੇ ਆਏ ਨੇ ਬਲਵਿੰਦਰ ਸਿੰਘ ਸਾਬਕਾ ਸਰਪੰਚ ਫੂਲ ਚੱਕ ਇਹ ਵੀ ਕਿਸਾਨ ਆਗੂ ਨੇ ਸਤਪਾਲ ਸਿੰਘ ਸਾਬਕਾ ਸਰਪੰਚ ਨਵਾਂ ਡੱਲਾ ਆਮ ਆਦਮੀ ਪਾਰਟੀ ਛੱਡ ਕੇ ਆਏ ਆ ਜਰਨੈਲ ਸਿੰਘ ਸਰਪੰਚ ਡੱਲਾ ਭੂਤਨਪੁਰਾ ਆਮ ਆਦਮੀ ਪਾਰਟੀ ਛੱਡ ਕੇ ਆਏ ਆ ਰਣਦੀਪ ਸਿੰਘ ਗਾਲਬ ਇਹ ਸਾਡੀ ਕਿਸਾਨ ਯੂਨੀਅਨ ਦੇ ਵੀਰ ਨੇ ਗੱਜਣ ਸਿੰਘ ਬੱਲੇਵਾਲ ਬੱਲੜਵਾਲ ਇਹ ਆਮ ਆਦਮੀ ਪਾਰਟੀ ਨੂੰ ਫਰੇਮ ਸਿੰਘ ਡੱਲਾ ਇਹ ਵੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਏ ਆ ਹਰਜੀਤ ਸਿੰਘ ਸਾਫਕਾ ਸਰਪੰਚ ਲਾਲ ਵਾਲਾ ਇਹ ਕਾਂਗਰਸ ਪਾਰਟੀ ਨੂੰ ਛੱਡ ਕੇ ਸਾਡੀ ਪਾਰਟੀ ਵਿੱਚ ਸ਼ਾਮਲ ਹੋਏ ਆ ਗਰਪੇਜ ਸਿੰਘ ਮਾਲੋਵਾਲ ਮਖੋਵਾਲ ਨਰਪੇ ਸਿੰਘ ਅਜਨਾਲਾ ਮਾਸਟਰ ਜੀ ਇਹਨਾਂ ਦਾ ਨਾਮ ਇਹ ਸਾਰੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਡੇ ਵਿੱਚ ਸ਼ਾਮਲ ਹੋਏ ਨੇ ਸਰਦਾਰ ਲਵਪ੍ਰੀਤ ਸਿੰਘ ਸਰਪੰਚ ਇਹ ਹਰਨਾਮ ਆਬਾਦੀ ਹਰਨਾਮ ਸਿੰਘ ਇਹ ਵੀ ਸਾਡੀ ਪਾਰਟੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਅੱਜ ਇਹਨਾਂ ਨੇ ਜੁਆਇਨ ਕੀਤਾ ਜੋਧਾ ਸਿੰਘ ਪ੍ਰਧਾਨ ਰਮਦਾਸ ਕਾਂਗਰਸ ਪਾਰਟੀ ਇਹ ਬਾਲਮੀਕ ਸਭਾ ਦੇ ਪ੍ਰਧਾਨ ਨੇ ਉਥੋਂ ਇਹਨਾਂ ਨੇ ਵੀ ਅਜ ਕਾਂਗਰਸ ਨੂੰ ਛੱਡ ਕੇ ਸਾਡੀ ਪਾਰਟੀ ਚ ਆਏ ਨੇ ਸਰਦਾਰ ਸੁਖਵਿੰਦਰ ਸਿੰਘ ਵਾਈਸ ਪ੍ਰਧਾਨ ਰਾਏ ਸਿੱਖ ਮਹਾਤਮ ਅਸੋਸੀਏਸ਼ਨ ਪੰਜਾਬ ਇਹਨਾਂ ਨੇ ਵੀ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਦੇ ਵਿੱਚ ਉਹ ਸ਼ਾਮਲ ਹੋਏ ਨੇ ਇਹ ਸਾਰੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਖਾਸ ਕਰਕੇ ਉਥੇ ਜਿਹੜੀ ਸਾਡੀ ਰਾਜਾ ਸੰਸੀ ਦੇ ਜਨਾਲਾ ਦੀ ਬੈਲਟ ਆ ਉਥੇ ਰਾਏ ਸਿੱਖ ਬ੍ਰਾਦਰਰੀ ਬਹੁਤ ਵੱਡੀ ਤਦਾਦ ਦੇ ਵਿੱਚ ਉਹਨਾਂ ਦੀ ਵੋਟ ਵੀ ਆ ਔਰ ਆਉਣ ਵਾਲੇ ਦਿਨਾਂ ਵਿੱਚ ਉਹ ਵੀ بڑے ਵੱਡੇ ਪੱਧਰ ਤੇ ਉੱਥੋਂ ਛੱਡ ਕੇ ਅਕਾਲੀ ਦਲ ਵਾਰਿਸ ਪੰਜਾਬ ਦੇ ਵਿੱਚ ਸ਼ਾਮਲ ਹੋਣਗੇ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਫੈਸਲਾ ਲਿਆ ਕਿ ਤਰਨਤਾਰਨ ਦੀ ਇਲੈਕਸ਼ਨ ਵਿੱਚ ਵੀ ਅਸੀਂ ਹਿੱਸਾ ਪਾਵਾਂਗੇ ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇਹ ਤੁਹਾਡੇ ਸਾਹਮਣੇ ਅਸੀਂ ਅੱਜ ਪ੍ਰੈਸ ਕਾਨਫਰੰਸ ਇਸ ਕਰਕੇ ਰੱਖੀ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਦੀ ਸੰਤਾ ਦਾ ਜਿੰਨੀ ਚੋਣ ਦੇ ਵਿੱਚ ਕਿਸ ਤਰ੍ਹਾਂ ਦਾ ਆਉਣ ਵਾਲੇ ਨਤੀਜੇ ਰਹਿਣ ਵਾਲੇ ਨੇ ਦੇਖੋ ਇਹ ਅੱਜ ਤੁਹਾਡੇ ਸਾਹਮਣੇ ਸੰਗਤ ਦਾ ਪਿਆਰ ਦੇਖ ਲਓ ਮੈਨੂੰ ਲੱਗਦਾ ਜਿਸ ਦਿਨ ਦੀ ਅਸੀਂ ਤਰਨਤਾਰਨ ਵਾਲੀ ਇਲੈਕਸ਼ਨ ਦਾ ਕੈਂਡੀਡੇਟ ਅਨਾਉਂਸ ਕੀਤਾ ਉਸ ਤੋਂ ਬਾਅਦ ਸ਼ਾਇਦ ਸਾਨੂੰ ਵੀ ਇੰਨਾ ਭਰੋਸਾ ਨਹੀਂ ਸੀਗਾ ਕਿ ਸੰਗਤ ਦੇ ਵਿੱਚ ਇੰਨਾ ਵੱਡਾ ਅਕਾਲੀ ਦਲ ਵਾਰਿਸ ਪੰਜਾਬ ਦੇ ਲਈ ਇੰਨਾ ਵੱਡਾ ਪਿਆਰ ਆ ਸੋ ਉਸ ਤੋਂ ਬਾਅਦ ਦੇਖ ਲਓ ਉਸ ਦਿਨ ਵੀ ਤਕਰੀਬਨ 2-250 ਸਾਰੇ ਸੇਵਾਦਾਰ ਰਾਜਾ ਸੰਸੀ ਹਲਕੇ ਤੋਂ ਆਏ ਸੀ ਉਹ ਆ ਕੇ ਅੱਜ ਨਿਰੰਤਰ ਸਾਰੇ ਪਿੰਡਾਂ ਵਿੱਚ ਉੱਥੇ ਜਾ ਕੇ ਵੀ ਕੰਮ ਕਰ ਰਹੇ ਆ ਤੇ ਅੱਜ ਫਿਰ ਦੇਖੋ ਇਸੇ ਤਰ੍ਹਾਂ ਤੇ ਆਉਣ ਵਾਲੇ ਮੈਨੂੰ ਲੱਗਦਾ ਹੁਣ ਅਸੀਂ ਛੇਤੀ ਛੇਤੀ ਤੁਹਾਨੂੰ ਤਕਲੀਫ ਦਿੰਦੇ ਰਹਿਣਾ ਸੱਦਣ ਲਈ ਤਾਂ ਹੋਰ ਵੀ ਸੰਗਤ ਬਹੁਤ ਆਊਗੀ ਸੋ ਸਾਨੂੰ ਬਹੁਤ ਵੱਡਾ ਇਹ ਸਿਲੈਕਸ਼ਨ 'ਚ ਵੀ ਬਲ ਮਿਲਿਆ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ ਜਿਹਨੇ ਸਮਾਂ ਬਹੁਤ ਘੱਟ ਰਹਿ ਗਿਆ ਜੀ ਸਭਾਈ ਦੀ ਇਲੈਕਸ਼ਨ ਨੂੰ ਤਕਰੀਬਨ ਡੇਢ ਸਾਲ ਅਸੀਂ ਕਹਿ ਰਹੀਏ ਬਾਦ ਤੋਂ ਜਪਤ ਤੱਕ ਹੋ ਗਿਆ ਹੈ ਉਹਦੇ ਹਲੇ ਤੱਕ ਹਲਕਾ ਇੰਚਾਰਜ ਕੋਆਰਡੀਨੇਟਰ ਜਿਹੜੇ ਆ ਜ਼ਿਲ੍ਹਾ ਬਾਈਸ ਉਦੋਂ ਤੱਕ ਨਾਮ ਤੁਸੀਂ ਕਰਦੇ ਦੇਖੋ ਸਾਡੀ ਪਾਰਟੀ ਅਸੀਂ ਬਿਲਕੁਲ ਉਹਨੂੰ ਪ੍ਰੋਪਰ ਤਰੀਕੇ ਨਾਲ ਆਪਣੀ ਰਜਿਸਟ੍ਰੇਸ਼ਨ ਕਰਾ ਕੇ ਉਹਦੀ ਭਰਤੀ ਜਿਹੜੀ ਆ ਉਹ ਸਾਡੀ ਹੋਈ ਆ ਪਰ ਅਸੀਂ ਉਸ ਭਰਤੀ ਨੂੰ ਹੁਣ ਅਗਲੇ ਮਹੀਨੇ ਬਾਈਂਡ ਅਪ ਕਰਕੇ ਉਸ ਤੋਂ ਬਾਅਦ ਅਸੀਂ ਬਿਲਕੁਲ ਡੈਲੀਗੇਟ ਚੁਣ ਕੇ ਉਹਦੇ ਨਾਲ ਪਿੰਡਾਂ ਦੀਆਂ ਸਾਡੇ ਬਲਾਕਾਂ ਦੀਆਂ ਤੇ ਫਿਰ ਜ਼ਿਲ੍ਹੇ ਦੀਆਂ ਸਾਰੀਆਂ ਇਕਾਈਆਂ ਬਣਾ ਕੇ ਤਾਂ ਪਾਰਟੀ ਦੀ ਜਿਹੜੀ ਉੱਪਰ ਸਾਰਾ ਢਾਂਚਾ ਆ ਪੰਜਾਬ ਲੈਵਲ ਦਾ ਉਹਨੂੰ ਵੀ ਅਸੀਂ ਇਲੈਕਸ਼ਨ ਤੋਂ ਬਾਅਦ ਜਲਦੀ 2-3 ਹਫ਼ਤਿਆਂ ਦੇ ਵਿੱਚ ਉਹਨੂੰ ਲੈ ਕੇ ਆ ਰਹੇ ਹਾਂ ਸੋ ਉਹਦੇ ਲਈ ਜਿਹੜੀ ਤੁਸੀਂ 227 ਦੀ ਗੱਲ ਕੀਤੀ ਆ ਸਾਡੀ ਪੰਜਾਬ ਦੇ ਹਰ ਹਲਕੇ ਦੇ ਵਿੱਚ ਸੰਗਤ ਸਾਡੇ ਨਾਲ ਪਿਆਰ ਕਰਨ ਵਾਲੀ ਔਰ ਸੇਵਾਦਾਰ ਸਾਰੇ ਉੱਥੇ ਬੈਠੇ ਆ ਉਹ ਕੰਮਾਂ ਤੇ ਲੱਗੇ ਹੋਏ ਆ ਸੋ ਸਾਨੂੰ ਸੰਗਤ ਦੇ ਵਿੱਚੋਂ ਜਿਹੜੀ ਤਰਨਤਾਰਨ ਦੀ ਇਲੈਕਸ਼ਨ ਆ ਉੱਥੇ ਵੀ ਭਾਵੇਂ ਹਾਲਾਤ ਆਪਾਂ ਜਿੱਦਾਂ ਦੇ ਮਰਜ਼ੀ ਸੋਚੀ ਜਾਈਏ ਕਿ ਅੱਜ ਜਿਹੜੀ ਸੱਤਾਧਾਰੀ ਧੇਰਾ ਇਹ ਜਿਮਨੀ ਚੋਣਾ ਜੀ ਬਹੁਤ ਸਾਰੇ ਕਹਿੰਦੇ ਸੱਤਾਧਾਰੀ ਜਿਹੜੀ ਪਾਰਟੀ ਹੁੰਦੀ ਉਧਰ ਨੂੰ ਜਾਂਦੀਆਂ ਪਰ ਸਾਨੂੰ ਪੂਰਨ ਭਰੋਸਾ ਆ ਕਿ 11 ਤਰੀਕ ਨੂੰ ਜਦੋਂ ਵੋਟ ਹੋਊਗੀ ਉਸ ਦਿਨ ਤਰਨ ਤਾਰਨ ਦੇ ਲੋਕਾਂ ਨੇ ਇੱਕ ਬੜੇ ਚੰਬੇ ਵਾਲੇ ਉਥੇ ਜਿਹੜੇ ਆ ਰਿਜ਼ਲਟ ਲੈ ਕੇ ਆਉਣੇ ਔਰ 14 ਤਰੀਕ ਨੂੰ ਜਿਹੜਾ ਰੀਲੈਕਸ਼ਨ ਦਾ ਰਿਜ਼ਲਟ ਆਊਗਾ ਉਹ ਜ਼ਰੂਰ ਉਸ ਦਿਨ ਬਹੁਤ ਵਧੀਆ ਸਾਨੂੰ ਆਸ ਹੈ ਕਿ ਆਊਗਾ ਔਰ ਉਥੇ ਇਨਾ ਪਿਆਰ ਪਿੰਡਾਂ ਵਿੱਚ ਸਾਨੂੰ ਮਿਲ ਰਿਹਾ ਇੰਨਾ ਸਰਕਾਰਾਂ ਦਾ ਦਬਾਅ ਹੋਣ ਦੇ ਬਾਵਜੂਦ ਵੀ ਸੰਗਤ ਸਾਨੂੰ ਇੰਨਾ ਪਿਆਰ ਦੇ ਰਹੀ ਆ ਕਈ ਥਾਈ ਤਾਂ ਇਦਾਂ ਵੀ ਆ ਕਿ ਝੰਡੇ ਹੋਰ ਕਿਸੇ ਪਾਰਟੀ ਦੇ ਲੱਗੇ ਹੋਇਆ ਤੇ ਉਹ ਆ ਕੇ ਬੀਬੀ ਇੱਕ ਦਿਨ ਅਸੀਂ ਜਾ ਕੇ ਖੜੇ ਹੋਗਾ ਉੱਥੇ ਉਹ ਕਹਿੰਦੀ ਪੁੱਤ ਤੁਸੀਂ ਦੇਖਿਓ ਨਾ ਝੰਡਾ ਇੱਥੇ ਕਿਹੜਾ ਲਾ ਗਿਆ ਮੇਰਾ ਗੁਰੂ ਜਾਣਦਾ ਮੈਂ ਇਹ ਵੋਟ ਕਿਹਨੂੰ ਪਾਉਣੀ ਆ ਪੰਥ ਅਸਲੀ ਕੌਣ ਆ ਤੇ ਨਕਲੀ ਕੌਣ ਆ ਸਾਨੂੰ ਸਭ ਪਤਾ ਸੋ ਇਸ ਕਰਕੇ ਸੋ ਨਿਹਾਲ ਸੋ ਜਿਹੜਾ ਲੋਕਾਂ ਦੇ ਅੰਦਰ ਇਕ ਪੰਜਾਬ ਦੇ ਅੰਦਰ ਬੜੀ ਇੱਕ ਇਸ ਵੇਲੇ ਹਾਲਾਤ ਜਿਹੜੇ ਬਣੇ ਹੋਏ ਆ ਉਹਨਾਂ ਨੂੰ ਲੈ ਕੇ ਪੰਜਾਬ ਦੇ ਲੋਕ ਖੇਤਰੀ ਧਿਰ ਚਾਹੁੰਦੇ ਆ ਪਰ ਖੇਤਰੀ ਧਿਰ ਵੀ ਅਕਾਲੀ ਦਲ ਬਾਦਲ ਵਰਗ ਹੀ ਨਹੀਂ ਚਾਹੁੰਦੇ ਜਿਹੜੀ ਭਾਜਪਾ ਨਾਲ ਰਲ ਕੇ ਸਾਨੂੰ ਇੰਨੇ ਸਾਲ ਜਿਹਨੇ ਪੰਥ ਤੇ ਪੰਜਾਬ ਦਾ ਕੋਈ ਭਲਾ ਨਾ ਕੀਤਾ ਹੋਵੇ ਉਹ ਚਾਹੁੰਦੇ ਆ ਨਰੋਲ ਉਹ ਧਿਰ ਚਾਹੀਦੀ ਆ ਜਿਹਦਾ ਮੂੰਹ ਪੰਜਾਬ ਵੱਲ ਹੋਵੇ ਨਾ ਕਿ ਦਿੱਲੀ ਵੱਲ ਹੋਵੇ ਸੋ ਦਿੱਲੀ ਦੇ ਵਿੱਚ ਕਾਂਗਰਸ ਹੋਵੇ ਭਾਜਪਾ ਹੋਵੇ ਆਮ ਆਦਮੀ ਪਾਰਟੀ ਹੋਵੇ ਇਹ ਕਦੀ ਵੀ ਇਨਾਂ ਨੇ ਪੰਜਾਬ ਦਾ ਭਲਾ ਨਹੀਂ ਚਾਹਿਆ ਔਰ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਕੋਈ ਇਨਾਂ ਤੋਂ ਆਸ ਨਹੀਂ ਰੱਖਣੀ ਚਾਹੀਦੀ ਹੈ। ਹਾਂ ਜਾਨੀ ਹਰਦੀਪ ਸਿੰਘ ਮਹੋਦ ਦੀ ਗੱਲ ਕਰੀਏ ਕੋਈ ਰਵਾਜ਼ਦੁੱਲਾ ਉੱਥੋਂ ਆਇਆ ਜੀ ਉਹਨਾਂ ਦੀ ਪਾਰਟੀ ਵੱਲੋਂ ਜਾਂ ਉਹਨਾਂ ਵੱਲੋਂ ਜਾਂ ਉਹਨਾਂ ਦੀ ਜਦੀ ਭੇੜਾ ਉਹਨਾਂ ਵੱਲੋਂ ਵੀ ਕੋਈ ਸਮਰਥਨ ਆਉਣ ਵਾਲੇ ਸਮੇਂ 'ਚ ਦੇਣਗੇ। ਉਹ ਰਜਿਸਟਰ ਨਹੀਂ ਐਸਟਾਈਲ ਉਹਦੀ ਪਾਰਟੀ। ਹਾਂਜੀ ਬਿਲਕੁਲ ਜੀ ਅਸੀਂ ਜਿਸ ਦਿਨ ਭਾਈ ਸਾਹਿਬ ਹੁਣਾਂ ਨੂੰ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣ ਤੋਂ ਬਾਅਦ ਅਸੀਂ ਹਲਕੇ ਵਿੱਚ ਗਏ ਆਂ। ਉਸ ਦਿਨ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਅਕਾਲੀ ਦਲ ਵੱਲੋਂ ਗਿਆਨੀ ਸਰਦਾਰ ਅਕਬਾਲ ਸਿੰਘ ਜੀ ਝੁੰਦਾ ਸਾਹਿਬ ਉਹਨਾਂ ਨੇ ਮਨਦੀਪ ਸਿੰਘ ਉਹਨਾਂ ਨੂੰ ਉੱਥੇ ਸਰੋਪਾ ਵੀ ਪਾਇਆ ਔਰ ਕਿਹਾ ਕਿ ਸਾਡੀ ਸਮੁੱਚੀ ਪਾਰਟੀ ਤੁਹਾਡੇ ਨਾਲ ਆ ਔਰ ਬੀਬੀ ਸਤਵੰਤ ਕੌਰ ਜੀ ਬੇਟੀ ਭਾਈ ਅਮਰੀਕ ਸਿੰਘ ਉਹਨਾਂ ਦੀ ਉਹਨੇ ਵੀ ਸਾਰਿਆਂ ਨੂੰ ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀ ਪਾਇਆ ਇਹ ਵੀ ਕਿਹਾ ਵੀ ਅਸੀਂ ਆ ਕੇ ਉੱਥੇ ਪ੍ਰਚਾਰ ਵੀ ਕਰਾਂਗੇ ਹਾਂ ਕੋਈ ਸਭੀ ਆਖੀ ਸਵਾਲ ਹੈ ਪਾਰਟੀਆਂ ਦੀ ਗੱਲ ਕਰਾਂਗੇ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਆ ਰਾਜਵਿੰਦਰ ਗੁਰੀ ਆਏ ਸੀਗੇ ਬੜਾ ਬੇਦਰਭਾ ਬਿਆਨ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਲੋਕ ਉਹ ਕੀ ਉਹ ਮੌਲੇ ਸਮੇਂ ਚ ਇਹ ਪੈ ਕਰਨ ਦੀ ਕਿ ਇਹ ਹਿੰਦੁਸਤਾਨ ਚਾਹੁੰਦੇ ਨੇ ਜਾਂ ਖਾਲਿਸਤਾਨ ਚਾਹੁੰਦੇ ਨੇ ਉਹ ਜਿਹੜੀ ਪਾਰਟੀ ਹੈ ਇਸ ਦਾ ਨਾਮ ਜਿਹੜਾ ਵਾਰਿਸ ਪੰਜਾਬ ਅਖਾਲੀ ਦਲ ਹੈ ਪਰ ਇਸ ਨੂੰ ਖਾਲਿਸਤਾਨ ਦੇ ਨਾਮ ਨਾਲ ਪਰਚਲਿਤ ਕੀਤਾ ਜਾ ਰਿਹਾ ਹੈ ਕਿ ਇਹ ਲੋਕ ਜਿਹੜੇ ਨੇ ਜਿੰਨੀ ਕਿ ਕੱਟੇ ਹੋਈ ਨੇ ਖਾਲਿਸਤਾਨ ਦੀ ਮੰਗ ਕਰਦੇ ਨੇ ਕੀ ਇਸ ਦਾ ਸਿਨੈਰੀਓ ਹੈ ਥੋੜਾ ਜਿਹੀ ਤੁਹਾਨੂੰ ਦੱਸ ਦਿਆ ਦੇਖੋ ਜਿਹੜੀ ਰਾਜਾ ਬੜਿੰਗ ਹੋਣਾ ਨੇ ਇਸ ਟਾਈਮ ਤੇ ਆ ਕੇ ਸਟੇਟਮੈਂਟ ਦਿੱਤੀ ਆ ਉਹ ਮੈਂ ਸੁਆਵਿੰਦਾ ਕਿ ਐਨੀ ਉਹ ਮਾੜੀ ਔਰ ਘਟਿਆ ਸੀਗੀ ਉਦੀ ਪਿੱਛੇ ਮਾਨਸਿਕਤਾ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਕੀ ਹੈ ਮੈਂ ਰਾਜਾ ਬਰਿੰਗ ਹੁਣਾਂ ਨੂੰ ਪੁੱਛਣਾ ਚਾਹਨਾ ਕੀ ਸਾਨੂੰ ਉਹ ਹਿੰਦੁਸਤਾਨ ਚਾਹੀਦਾ ਜਿਹਦੇ ਵਿੱਚ ਸਾਡੀਆਂ ਧੀਆਂ ਪੈਣਾ ਬੱਚਿਆਂ ਦੇ ਗਲਾਂ ਵਿੱਚ ਟੇਰ ਪਾ ਕੇ ਉਹਨਾਂ ਦੀ ਪਾਰਟੀ ਨੇ ਸਾਨੂੰ ਦਿੱਲੀ ਵਿੱਚ ਮਾਰਿਆ ਹੋਵੇ ਕੀ ਸਾਨੂੰ ਉਹ ਹਿੰਦੁਸਤਾਨ ਚਾਹੀਦਾ ਜਿਹਨੇ ਪੰਜਾਬ ਦੇ ਅੰਦਰ ਸਾਡਾ 25000 ਨੌਜਵਾਨ ਝੂਠੇ ਮੁਕਾਬਲਿਆਂ ਵਿੱਚ ਮਾਰਤਾ ਹੋਵੇ ਕੀ ਸਾਨੂੰ ਉਹ ਹਿੰਦੁਸਤਾਨ ਚਾਹੀਦਾ ਜਿਹਨੇ ਜਸਵੰਤ ਸਿੰਘ ਖਾਲੜਾ ਵਰਗੇ ਉਹਨਾਂ ਮਨੁੱਖੀ ਅਧਿਕਾਰਾਂ ਦੇ ਰਾਖਿਆਂ ਨੂੰ ਮਾਰਿਆ ਹੋਵੇ ਕਿ ਸਾਨੂੰ ਇਹੋ ਜਿਹਾ ਹਿੰਦੁਸਤਾਨ ਚਾਹੀਦਾ ਮੈਂ ਸਮਝਦਾ ਕਿ ਇਹ ਲੋਕਾਂ ਦੀ ਮਾਨਸਿਕਤਾ ਦੇਖੋ ਕਿਹੋ ਜਿਹੀ ਆ ਉਹ ਸੋਚਦੇ ਆ ਵੀ ਖਣੀ ਖਾਲਿਸਤਾਨ ਦਾ ਨਾਂ ਲਾਏ ਤੇ ਅਸੀਂ ਦੋ ਭਾਈਚਾਰਿਆਂ ਦੇ ਵਿੱਚ ਪਾੜ ਪਾ ਕੇ ਵੋਟਾਂ ਦੀ ਪੋਲਰਾਈਜੇਸ਼ਨ ਕਰ ਲਾਂਗੇ ਸਿਰਫ ਤੇ ਸਿਰਫ ਉਹਨਾਂ ਦੀ ਇੰਨੀ ਮਾਨਸਿਕਤਾ ਆ ਜਿਹੜੀਆਂ ਉਹ ਗੱਲਾਂ ਕਰਦੇ ਨੇ ਉਹਨਾਂ ਦੀਆਂ ਗੱਲਾਂ ਬਿਲਕੁਲ ਉਹਨਾਂ ਨੂੰ ਸ਼ਾਇਦ ਅਸੀਂ ਤਾਂ ਜਵਾਬ ਹੀ ਅੱਜ ਹੀ ਹੁਣ ਤੁਹਾਡੇ ਸਾਹਮਣੇ ਦਿੱਤਾ ਦੇਣਾ ਹੀ ਨਹੀਂ ਸੀ ਚਾਹੁੰਦੇ ਸੰਗਤ ਨੇ ਏਡੀ ਵੱਡੀ ਪੱਧਰ ਤੇ ਉਹਨਾਂ ਨੂੰ ਜਵਾਬ ਦਿੱਤਾ ਸੋਸ਼ਲ ਮੀਡੀਆ ਦੇ ਵਿੱਚ ਕਿ ਉਹਨਾਂ ਦੀ ਲੱਗਦਾ ਮੈਨੂੰ ਵੀ ਸ਼ਾਇਦ ਮੰਦ ਬੁੱਧੀ ਹੈਗੀ। ਅੱਜ ਕੋਈ ਭਾਈ ਸਾਹਿਬ ਵੱਲੋਂ ਕੋਈ ਸੰਦੇਸ਼ ਆਇਆ ਜੀ ਤੁਸੀਂ ਮੁਲਾਕਾਤ ਗੱਲਬਾਤ ਕਰਦੇ ਰਹੇ ਹੋ ਕੋਈ ਉਹਨਾਂ ਵੱਲੋਂ ਸੰਦੇਸ਼ ਆਇਆ ਹੋਵੇ ਪਾਰਟੀ ਦੇ ਨਾਮ ਪੰਜਾਬ ਦੇ ਲੋਕਾਂ ਦੇ ਨਾਮ ਪੰਜਾਬ ਦੇ ਲੋਕਾਂ ਦੇ ਨਾਮ ਉਹਨਾਂ ਦਾ ਇਹੋ ਸੰਦੇਸ਼ ਆ ਕਿ ਆਪਾਂ ਪੰਜਾਬ ਨੂੰ ਪੰਥ ਨੂੰ ਚੜ੍ਹਦੀ ਕਲਾ ਚ ਲੈ ਕੇ ਜਾਣਾ ਨੌਜਵਾਨਾਂ ਨੂੰ ਇਹ ਅਪੀਲ ਹੈ ਕਿ ਨਸ਼ਿਆਂ ਤੋਂ ਬਾਹਰ ਆ ਕੇ ਆਪਣੀ ਕੌਮ ਲਈ ਕੰਮ ਕਰੋ ਆਪਣੇ ਪੰਜਾਬ ਦੇ ਖਿੱਤੇ ਲਈ ਕੰਮ ਕਰੋ ਇਹ ਜਿਹੜੀ ਆਪਣਾ ਕੀਮਤੀ ਜੀਵਨ ਹੈ ਇਹਨੂੰ ਆਪਾਂ ਇਦਾਂ ਵਿਅਰਥ ਨਾ ਗੋਈ ਜੀ ਹਾਂ ਲੋ ਜੀ ਸਾਡੀ ਭਾਈ ਸਾਭੀ ਅੱਜ ਤੁਹਾਡੀ ਪਾਰਟੀ ਤੁਹਾਡੀ ਜਥੇਬੰਦੀ ਵੱਲੋਂ ਮੌਕਾ ਨਾ ਪਾਰਟੀ ਕਿਸਾਨ ਮੈਜਰ ਯੂਨੀਅਨ ਵੱਲੋਂ ਸਮਰਥਨ ਦਿੱਤਾ ਗਿਆ ਕਿਵੇਂ ਇਹ ਤੁਸੀਂ ਪਾਰਟੀ ਸ਼ਾਮਲ ਹੋਏ ਹੋ ਜਾਂ ਸਮਰਥਨ ਦਿੱਤਾ ਹੈ ਕਿਵੇਂ ਦਾ ਮਹਿਸੂਸ ਇਹ ਜੀ ਤਹੀਂ ਪਾਰਟੀ ਦੇ ਨਾਲ ਹੀ ਆ ਬਸ ਸਬਰਥਨ ਜਿਹੜੀ ਚੰਗੀਆਂ ਪਾਰਟੀਆਂ ਪਿਛਲੀਆਂ ਪ੍ਰਾਣੀਆਂ ਪਾਰਟੀਆਂ ਨੇ ਕਾਹ ਨਹੀਂ ਇੰਨਾ ਕਰ ਦਿੱਤਾ ਹਰ ਧਰਮ ਦਾ ਘਾਣ ਕੀਤਾ ਜੀ ਉਹਨਾਂ ਨੇ ਇੱਕ ਧਰਮ ਦਾ ਘਾਣ ਨਹੀਂ ਕੀਤਾ ਉਹਨਾਂ ਦੇ ਘਾਣ ਨਾਲ ਦੇਖ ਕੇ ਪੰਜਾਬ ਦਾ ਜੋ ਉਹਨਾਂ ਨੇ ਬੇੜਾ ਕਰ ਕਰ ਦਿੱਤਾ ਉਦੋਂ ਦੇ ਲੇਖ ਕੇ ਸਾਦੂ ਅਸੀਂ ਬੜੇ ਚਿਰ ਤੇ ਸੋਚਦੇ ਆ ਵੀ ਕੋਈ ਚੰਗੀ ਪਾਰਟੀ ਸਾਡੇ ਪੰਜਾਬ ਦੀ ਖੇਤਰੀ ਪਾਰਟੀ ਚੱਲ ਕੇ ਆਵੇ ਉੱਭਰ ਕੇ ਆਊਗੀ ਤੇ ਅਸੀਂ ਉਹਦੇ ਨਾਲ ਚੱਲ ਕੇ ਜਿਹੜਾ ਪੰਜਾਬ ਨੂੰ ਬਚਾ ਸਕਾਂਗੇ ਕਿਉਂਕਿ ਸਾਡੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪਹਿਲਾਂ ਹੀ ਜਿਹੜੇ ਸਾਡੇ ਸਿੱਖ ਜਾਂ ਕਿਸੇ ਵੀ ਧਰਮ ਦੇ ਖਿਲਾਫ ਕੋ ਮਸਲਾ ਉੱਠਦਾ ਉਹਦੇ ਤੇ ਅਸੀਂ ਹਰ ਵਾਰੀ ਚਟਾਨ ਹਰ ਹਰ ਵਕਤ ਚਟਾਨ ਨੂੰ ਕੋੜੇ ਰਹੀ ਜਿਉਂਕਿ ਭਾਈ ਸਾਹਿਬ ਦੇ ਹੱਕ ਦੇ ਪਿੱਛੇ ਜਦੋਂ ਭਾਈ ਸਾਹਿਬ ਨੂੰ ਰਸ਼ ਕੀਤਾ ਸੀਗਾ ਉਦੋਂ ਵੀ ਇਹ ਡੀਸੀ ਦਫ਼ਤਰ ਅੰਮ੍ਰਿਤਸਰ ਨੂੰ ਇੱਕ ਵੱਡਾ ਕੱਠ ਕਰਕੇ ਮੰਗ ਪੱਤਰ ਦਿੱਤਾ ਵੀ ਉਹਨਾਂ ਨੂੰ ਛੱਡਿਆ ਜਾਵੇ ਉਹਨਾਂ ਨੂੰ ਕਾਦੇ ਆਸਤੇ ਆਪਾਂ ਅਰੈਸਟ ਕੀਤਾ ਕਿਉਂਕਿ ਨਜਾਇਜ਼ ਕੀਤਾ ਉਹਨਾਂ ਨੂੰ ਇਹ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਇੰਨਾਂ ਪਾਰਟੀਆਂ ਦੇ ਮਾੜੇ ਹਾਲਾਤ ਵੇਖ ਕੇ ਜਿਹੜੇ ਪੰਜਾਬ ਪ੍ਰਤੀ ਮਾੜੇ ਹਾਲਾਤ ਆ ਕੋਈ ਵੇਖ ਲਓ ਇਹ ਝਾੜੂ ਸਰਕਾਰ ਪਿਛਲੀਆਂ ਸਰਕਾਰਾਂ ਬਾਦਲ ਸਰਕਾਰ ਆਈ ਉਹਨਾਂ ਨੇ ਸਿੱਖੀ ਦਾ ਘਾਣ ਕੀਤਾ ਬਾਕੀ ਧਰਮਾ ਵਿਦਾਲ ਉਹਨਾਂ ਹੀ ਘਾਣ ਕੀਤਾ ਇਹ ਕਰਕੇ ਜਿਹੜੀ ਇਹ ਆਪਣੀ ਝਾੜੂ ਸਰਕਾਰ ਆਈ ਇਹ ਵੀ ਹੁਣ ਪੰਚਾਇਤ ਦੀ ਜ਼ਮੀਨਾਂ ਦੇ ਜਿਹੜੀਆਂ ਸਾਡੀਆਂ ਬਿਜਲੀ ਘਰਾਂ ਦੀਆਂ ਜ਼ਮੀਨਾਂ ਵੇਚਣ ਨੂੰ ਗਾਂ ਇਹਨਾਂ ਨੇ ਰੋਕ ਬਣਾ ਲਿਆ ਪਹਿਲੋਂ ਲੈਂਡ ਪੂਲਿੰਗ ਲੈ ਕੇ ਆਏ ਸੀਗੇ ਇਹ ਕਰਕੇ ਇਹਨਾਂ ਨੂੰ ਦੱਤ ਪਾਉਣ ਵਾਸਤੇ ਜਿਹੜੀ ਚੰਗੇ ਹੱਥ ਵਿੱਚ ਕਲਮ ਜਾਣ ਦੀ ਲੋੜ ਆ ਜੇ ਚੰਗੇ ਹੱਥ ਵਿੱਚ ਕਲਮ ਜਾਊਗੀ ਤਾਂ ਪੰਜਾਬ ਦਾ ਭਲਾ ਹੋ ਸਕਦਾ ਇਸ ਕਰਕੇ ਆਪਣੀ ਸਮੁੱਚੀ ਟੀਮ ਵੱਲੋਂ ਭਾਈ ਸਾਹਿਬ ਦੀ ਪਾਰਟੀ ਦਾ ਭਾਈ ਅਮਰਤਪਾਲ ਸਿੰਘ ਜੀ ਦਾ ਵਾਰਿਸ ਪੰਜਾਬ ਕਾਲੀ ਦਾ ਵਾਰਿਸ ਪੰਜਾਬ ਦਾ ਡੜਕੇ ਸਾਥ ਪਹਿਲੋ ਵੀ ਦਿੰਦੇ ਆਏ ਹੁਣ ਵੀ ਡੜਕੇ ਸਾਥ ਦਿਆਂਗੇ ਤੇ ਇਹਨਾਂ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ ਇਹਨਾਂ ਚ ਤੁਸੀਂ ਸ਼ਾਮਲੀ ਸਮਝੋ ਹੀ ਇਹਨਾਂ ਦੇ ਨਾਲ ਹੀ ਚੱਲਣ ਦੇ ਹੁਣ ਵੀ ਸ਼ਾਮਲਾ ਜੀ ਤੇ ਇੱਥੇ ਆਪਾਂ ਇਹਨਾਂ ਨਾਲ ਪੂਰਾ ਡੜਕੇ ਚੱਲਾਂਗੇ ਸ਼ਾਮਲਾ ਜੀ ਇਹਨਾਂ ਦੇ ਨਾਲ ਓਏ ਸੋ ਆਪਣੀ ਹਲਕੇ ਸੁਬਾਹ ਸ੍ਰੀ ਅਕਾਲ ਕਿਸਾਨਾਂ ਤੇ ਲਗਾਤਾਰ ਇਲਜ਼ਾਮ ਲੱਗਦੇ ਨੇ ਕਿ ਇਹਨਾਂ ਨੂੰ ਸਿਆਸੀ ਪਾਰਟੀਆਂ ਦੀ ਸ਼ੈ ਹੁੰਦੀ ਹੈ ਤਾਂ ਕਿ ਸਾਡੇ ਰਸਤੇ ਰੋਕਦੇ ਨੇ ਉਹ ਤੁਸੀਂ ਦਾ ਸ਼ਰੀਆਮੀ ਕਹ ਰਹੇ ਹੁਣ ਕੀ ਅਸੀਂ ਭਾਰਤੀ ਦਾ ਸਮਰਥਨ ਕਰਦੇ ਆਂ ਭਾਈ ਅਸੀਂ ਪੰਜਾਬ ਦੇ ਵਿੱਚ ਉਹ ਚੰਗੀ ਧਿਰ ਲੈ ਕੇ ਆਉਣੀ ਹੈ ਇਹ ਪੰਜਾਬ ਬਚਾਉਣਾ ਜੀ ਜੀ ਅਸੀਂ ਉਹ ਜੁਨੀਅਨ ਨਹੀਂ ਬਣਾਉਣੀ ਪਈ ਇੱਥੇ ਆ ਜੁਨੀਅਨ ਸਾਡੀ ਜ਼ਰੂਰ ਆ ਠੀਕ ਹੈ ਅਸੀਂ ਚੰਗੇ ਲੋਕਾਂ ਦਾ ਸਾਥ ਦੇਣਾ ਵੋਟਾਂ ਦਾ ਹਰ ਇੱਕ ਜੁਨੀਅਨ ਨਾਲ ਆ ਪਾਉਂਦਾ ਬੋਰਡ ਤਾਂ ਲੈ ਕੇ ਘਰ ਰੱਖ ਕੇ ਬੈਂਦਾ ਇਹਦੀ ਸਾਰੀਆਂ ਜੁਨੀਅਨਾਂ ਪਾਉਂਦੀਆਂ ਜਿਹੜੀਆਂ ਦੂਜੇ ਸਾਡੇ ਭਰਾ ਉਹ ਵੀ ਪਾਉਂਦੇ ਮੇਰੀ ਉਹਨਾਂ ਨੂੰ ਅਪੀਲ ਆ ਚੰਗੇ ਬੰਦੇ ਵੋਟ ਕਰਕੇ ਚੰਗੀ ਧਿਰ ਨੂੰ ਗਾੜੀ ਲੈ ਕੇ ਆਏ ਪੰਜਾਬ ਦਾ ਭਲਾ ਹੋ ਸਕੇ ਇਹਨਾਂ ਲੋਕਾਂ ਨੂੰ ਭਜਾਈਏ ਜਿਹੜਾ 70 ਸਾਲ ਤੋਂ ਸਾਨੂੰ ਲੁੱਟਦੇ ਆ ਰਹੇ ਆ ਇਹਨਾਂ ਨੂੰ ਭਜਾਉਣਾ ਸਾਡੇ ਆਸ ਤੇ ਬਹੁਤ ਜ਼ਰੂਰੀ ਆ ਉਹ ਤਾਜੀ ਤਾਦੀ ਇਹ ਭਜਾ ਸਕਦੇ ਜੇ ਇਹ ਆਪਣੀ ਮਾਨਸਿਕਤਾ ਸਹੀ ਰੱਖ ਕੇ ਚੱਲਾਂਗੇ ਚੰਗੇ ਬੰਦੇ ਵੋਟ ਕਰਾਂਗੇ ਲੋਕਾਂ ਨੂੰ ਚੰਗੇ ਬੰਦੇ ਪ੍ਰੇਰਣਾ ਕਰਾਂਗੇ ਵੀ ਇਹ ਬੰਦੇ ਚੱਲ ਕੇ ਇਸ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ ਜਿੱਥੇ ਪੰਜਾਬ ਦਾ ਭਲਾ ਹੋਵੇ